ਕਹਿੰਦੇ ਮੰਤਰੀ ਹੋਣ ਇਲਾਕੇ ਦੇ, ਆਪਦੇ ਸ਼ਹਿਰ ਦੇ ਮੰਤਰੀ ਹੋਣ, ਉੱਥੇ ਸਿਆਸਤ ਕਰਨੀ ਬਹੁਤ ਔਖੀ ਹੁੰਦੀ ਹੈ।
ਉਹਨਾਂ ਨੇ ਆਪਦਾ ਕਰਨਾ, ਅਸੀਂ ਆਪਦਾ ਕੰਮ ਕਰ ਰਹੇ, ਮੰਤਰੀ ਆਪਦਾ ਕਰਦੇ, ਅਸੀਂ ਆਪਦਾ ਕੰਮ ਕਰਨਾ, ਅਸੀਂ ਆਪਦੀ ਪਾਰਟੀ ਦਾ ਕੰਮ ਕਰ ਰਹੇ ਹਾਂ।
ਬਿਲਕੁਲ।
ਲਾਅ ਐਂਡ ਆਰਡਰ ਦਾ ਤਾਂ ਜਤਨ ਜੀ ਬਹੁਤ ਮਾੜਾ ਹਾਲ ਹੈ, ਜਿਵੇਂ ਅਬੋਹਰ ਦੀ ਘਟਨਾ ਹੁਣ ਤਾਜ਼ੀ ਹੈ। ਮੰਨ ਲਓ ਵੀ ਹਾਂਜੀ, ਬਾਕੀ ਗੈਂਗਸਟਰਾਂ ਦੇ ਫੋਨ ਬਹੁਤ ਆਉਂਦੇ ਆ, ਪਤਾ ਨਹੀਂ ਲੱਗਦਾ ਪੁਲਿਸ ਨੂੰ, ਮੰਨ ਲਓ ਇਤਲਾਹ ਹੀ ਨਹੀਂ ਦਿੰਦੇ।
ਨਿਊ ਵੇਰਵਾ।
ਬਹੁਤ ਜ਼ਿਆਦਾ ਮਾੜਾ ਹਾਲ ਹੈ। ਜਿੱਥੇ ਜੀ ਕਰਦਾ ਤੁਸੀਂ ਹਰ ਰੋਜ਼ ਆਪਾਂ ਖਬਰ ਦੇਖੀ ਦੀ ਆ। ਮੈਂ ਤਾਂ ਕਹੂੰਗਾ ਵੀ ਮੁੱਖ ਮੰਤਰੀ ਸਾਹਿਬ ਨੂੰ ਲਾਅ ਐਂਡ ਆਰਡਰ ਦਾ ਧਿਆਨ ਦੇਣਾ ਚਾਹੀਦਾ ਹੈ ਲੋਕ। ਹਾਂਜੀ।
ਮਾੜੇ ਹਾਲਾਤਾਂ ਦੇ ਵਿੱਚ ਅੱਜ ਦੇ ਲੋਕ ਨੇ ਜਿਹੜੇ, ਕਈ ਤਾਂ ਕਹਿੰਦੇ ਨੇ ਗੱਲ ਦੱਸਦੇ ਨਹੀਂ, ਅੰਦਰ ਅੰਦਰ ਨੱਪ ਕੇ ਪੈਸਾ ਵੀ ਦੇ ਆਉਂਦੇ ਨੇ।
ਹਾਂਜੀ, ਹਾਂਜੀ।
ਪਰ ਉਦਾਂ ਦੇ ਸ਼ਹਿਰੀ ਲੋਕਾਂ ਨੂੰ ਕਿੱਦਾਂ ਕਿੱਦਾਂ ਦੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ?
2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ। ਸਾਡਾ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ, ਹੋਰ ਜਿੰਨੇ ਵੀ ਸੀਨੀਅਰ ਲੀਡਰ ਹੈ, ਬਾਜਵਾ ਜੀ।
ਤੁਸੀਂ ਦਾਅਵੇ ਨਾਲ ਕਹਿ ਰਹੇ ਹੋ ਕਾਂਗਰਸ ਦੀ ਸਰਕਾਰ ਆਏਗੀ?
ਆਊਗੀ, 100% ਆਊਗੀ। ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਸੁਣੀ ਦੀ, ਲੋਕਾਂ ਦੀ ਆਵਾਜ਼ ਹੈ।
ਪਬਲਿਕ ਦੀ ਆਵਾਜ਼ ਹੈ।
ਹਾਂਜੀ।
ਪਬਲਿਕ ਤਾਂ ਕਹਿੰਦੇ ਆ ਬਦਲ ਜਾਂਦੀ ਹੈ। ਦੇ ਸਾਥੀ, ਤੁਸੀਂ ਲਗਾਤਾਰ ਕੰਮ ਕੀਤੇ ਮਲੋਟ ਵਾਸਤੇ, ਜਿਹੜੇ ਅਨਅਪਰੂਵਡ ਸੀ ਉਹਨੂੰ ਅਪਰੂਵਡ ਵੀ ਕਰਾਉਣ ਚ ਹੈਲਪ ਕੀਤੀ, ਕਾਫੀ ਕੰਮ ਕੀਤੇ ਨੇ।
ਹਾਂਜੀ, ਹਾਂਜੀ।
ਤਾਂ ਲੇਕਿਨ ਕੁਝ ਇਹ ਗੱਲਾਂ ਵੀ ਰਹਿ ਗਈਆਂ ਵੀ ਕੁਝ ਕੰਮ ਮੇਰੇ ਤੋਂ ਨਹੀਂ ਹੋ ਪਾਏ, ਇਹਨਾਂ 6 ਮਹੀਨਿਆਂ ਚ ਹੋਣੀ ਵਾਲੇ ਹੈਗੇ।
ਉਹ ਪਤਾ ਕੀ
ਦੇਖ ਰਹੇ ਹੋ Punjab Haryana live ਤੇ ਮੈਂ ਹਾਂ ਤੁਹਾਡਾ ਦੋਸਤ ਜਤਿਨ। ਗੱਲ ਕਰਦੇ ਹਾਂ 2027 ਦੀ ਅਤੇ ਕਿੱਥੇ ਜੇ ਰਹਿਣ ਵਾਲੀ ਹੈ ਕਾਂਗਰਸ। ਕਾਂਗਰਸ ਦੀ ਜਿਹੜੀ ਅੱਜ ਦੇ ਟਾਈਮ ਦੀ ਜੇ ਆਪਾਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਿਆਸਤ ਹੈ ਪੰਜਾਬ ਦੇ ਵਿੱਚ ਗਰਮਾਈ ਹੋਈ ਹੈ। 27 ਦੀਆਂ ਤਿਆਰੀਆਂ, ਚਾਹੇ ਉਹ ਲੋਕਾਂ ਦੇ ਸਾਹਮਣੇ ਤਾਂ, ਆਮ ਲੋਕਾਂ ਦੇ ਸਾਹਮਣੇ ਤਾਂ ਤਿਆਰੀਆਂ ਨਹੀਂ ਹੈ, ਲੇਕਿਨ ਪਾਰਟੀਆਂ ਦੀਆਂ ਜਿਹੜੀਆਂ ਕਮਰਿਆਂ ਦੇ ਬੰਦ ਮੀਟਿੰਗ ਹੈ ਉਹ ਚਾਲੂ ਨੇ। ਉਸ ਬੰਦ ਮੀਟਿੰਗਾਂ ਦੇ ਵਿੱਚ ਕੀ ਹੋਵੇਗਾ, ਕਿਸ ਤਰ੍ਹਾਂ ਦੇ ਜਿਹੜੇ ਕੈਂਡੀਡੇਟ ਨੇ ਉਹ ਮੈਦਾਨ ਦੇ ਵਿੱਚ ਆਉਂਦੇ ਨੇ, ਇਹ ਆਖਿਰਕਾਰ ਚੁਣਾਵਾਂ ਦੇ ਆਉਣ ਦੇ ਬਾਅਦ ਦਾ ਮੁੱਦਾ ਹੈ ਕਿ ਚੁਣਾਵ ਐਲਾਨਣਗੇ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਕੈਂਡੀਡੇਟ ਆਉਣਗੇ। ਲੇਕਿਨ ਸਿਆਸਤ ਦੇ ਵਿੱਚ ਕਿਤੇ ਨਾ ਕਿਤੇ ਚਰਚਾ ਚੱਲਦੀ ਹੈ ਕਿ ਅੱਜ ਦੇ ਟਾਈਮ ਤੇ ਬੀਜੇਪੀ ਜਾਂ ਫਿਰ ਅਕਾਲੀ ਦਲ ਦੀ ਗੱਠਜੋੜ ਹੁੰਦਾ, ਕੀ ਸਰਕਾਰ ਬਣਾਉਣਗੇ, ਕੀ ਕਾਂਗਰਸ ਜਿਹੜੀ ਆਪਦੀ ਗੁੱਟਬਾਜ਼ੀ ਖਤਮ ਕਰੇਗੀ, ਕੀ ਬਹੁਤ ਸੇ ਸਵਾਲ ਨੇ ਕਿ ਆਖਿਰਕਾਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚਾਰੋਂ ਦੀਆਂ ਚਾਰੋਂ ਸੀਟਾਂ ਤੇ ਕੀ ਕਾਂਗਰਸ ਦੀ ਕੀ ਪੋਜੀਸ਼ਨ ਰਹੇਗੀ, ਆਖਿਰਕਾਰ ਕਿਸ ਤਰ੍ਹਾਂ ਦਾ ਵਿਕਾਸ ਹੈ ਆਮ ਆਦਮੀ ਪਾਰਟੀ ਕਰਾ ਰਹੀ ਹੈ। ਬਹੁਤ ਸੇ ਮੁੱਦੇ ਨੇ। ਮੇਰੇ ਨਾਲ ਸ਼ੁਭਦੀਪ ਸਿੰਘ ਬਿੱਟੂ ਨੇ ਜੋ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਬਿੱਟੂ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਜਤਨ।
ਹੋਰ ਠੀਕ ਹੋ?
ਬਹੁਤ ਵਧੀਆ ਜਤਨ।
ਸਿਹਤਾਂ ਕਿੱਦਾਂ ਨੇ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਅੱਜ ਗੱਲ ਕਰਨੀ ਹੈ ਸਿਆਸਤ ਤੇ।
ਕਰੋ, ਕਰੋ।
ਸਿਆਸਤ ਕਹਿੰਦੇ ਤੁਸੀਂ ਸਿਆਸਤਦਾਨ ਹੋ, ਸਿਆਸਤ ਦੇ ਵਿੱਚ ਕਾਫੀ ਲੰਬੇ ਟਾਈਮ ਤੋਂ, ਤਾਂ ਕਿਸ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ ਤੁਹਾਡੀ?
ਕਿਰਪਾ ਹੈ ਪ੍ਰਮਾਤਮਾ ਦਾ, ਜਨਤਾ ਦਾ ਸਾਥ ਹੈ, ਕਿਰਪਾ ਹੈ।
ਹਾਂ, ਕਹਿੰਦੇ ਮੰਤਰੀ ਹੋਣ ਇਲਾਕੇ ਦੇ, ਆਪਦੇ ਸ਼ਹਿਰ ਦੇ ਮੰਤਰੀ ਹੋਣ, ਉੱਥੇ ਸਿਆਸਤ ਕਰਨੀ ਬਹੁਤ ਔਖੀ ਹੁੰਦੀ ਹੈ।
ਉਹਨਾਂ ਨੇ ਆਪਦਾ ਕਰਨਾ, ਅਸੀਂ ਆਪਦਾ ਕੰਮ ਕਰ ਰਹੇ, ਮੰਤਰੀ ਆਪਦਾ ਕਰਦੇ, ਅਸੀਂ ਆਪਦਾ ਕੰਮ ਕਰਨਾ, ਅਸੀਂ ਆਪਦੀ ਪਾਰਟੀ ਦਾ ਕੰਮ ਕਰ ਰਹੇ ਹਾਂ।
ਬਿਲਕੁਲ। ਤਾਂ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਮੁਹਿੰਮ ਹੈ।
ਅੱਛਾ।
ਕਿ ਮੁਹਿੰਮ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਜਾਂ ਯੁੱਧ ਖਾਸ ਲੋਕਾਂ ਦੇ ਵਿਰੁੱਧ ਹੈ?
ਵੈਸੇ ਅਜੇ ਤੱਕ ਤਾਂ ਖਾਸ ਲੋਕਾਂ ਦੇ ਵਿਰੁੱਧ ਹੀ ਹੈ। ਮੈਂ ਤਾਂ ਕਹਿੰਦਾ, ਮੈਂ ਇਸ ਗੱਲ ਦੇ ਹੱਕ 'ਚ ਹਾਂ ਵੀ ਨਸ਼ਾ ਖਤਮ ਹੋਣਾ ਚਾਹੀਦਾ ਹੈ। ਵੀ ਪੁਰਾਣੀਆਂ ਸਰਕਾਰਾਂ ਵੀ ਕੋਸ਼ਿਸ਼ ਕਰਦੀਆਂ, ਚਲੋ ਇਹ ਵੀ ਕਰ ਰਹੇ ਆ, ਪਰ ਅਜੇ ਜਿੰਨਾ ਹੋਣਾ ਚਾਹੀਦਾ ਓਨਾ ਹੋ ਨਹੀਂ ਰਿਹਾ। ਜਿਵੇਂ ਹੁਣ ਪਿੱਛੇ ਜਿਹੇ ਆਪਾਂ ਵੀਡੀਓ ਵਾਇਰਲ ਹੋਈ ਹੈ ਖੇਮੇ ਖੇੜੇ ਦੀ, ਹੋਰ ਨਸ਼ਾ ਤਾਂ ਉਵੇਂ ਹੀ ਚੱਲ ਰਿਹਾ, ਅਜੇ ਪੂਰਾ ਮਤਲਬ ਕੰਟਰੋਲ ਨਹੀਂ ਹੋਇਆ।
ਕੰਟਰੋਲ ਨਹੀਂ ਹੈਗਾ। ਤਾਂ ਲਾਅ ਐਂਡ ਆਰਡਰ ਦੀ ਗੱਲ ਕਰ ਲੈਂਦੇ ਆ। ਪੰਜਾਬ ਸਰਕਾਰ ਦਾ ਆਪਦੇ ਮੁੱਖ ਮੰਤਰੀ ਸਾਹਿਬ ਕੋਲੇ ਇੱਕ ਗ੍ਰਹਿ ਮੰਤਰਾਲਿਆਂ ਦਾ ਕਹਿੰਦੇ ਆਪਣੇ ਕੋਲੇ ਉਹ ਜਿਹੜਾ ਮਹਿਕਮਾ ਹੋਵੇ ਤੇ ਪੰਜਾਬ ਦੀ ਲਾਅ ਦੀ ਸਥਿਤੀ ਜਿਹੜੀ ਖਰਾਬ ਹੋਵੇ।
ਲਾਅ ਐਂਡ ਆਰਡਰ ਦਾ ਤਾਂ ਜਤਨ ਜੀ ਬਹੁਤ ਮਾੜਾ ਹਾਲ ਹੈ। ਜਿਵੇਂ ਅਬੋਹਰ ਦੀ ਘਟਨਾ ਹੁਣ ਤਾਜ਼ੀ ਹੈ। ਮੰਨ ਲਓ ਹੋਵੇ, ਹਾਂਜੀ।
ਨਿਊ ਵੇਰਵਾ।
ਬਾਕੀ ਗੈਂਗਸਟਰਾਂ ਦੇ ਫੋਨ ਬਹੁਤ ਆਉਂਦੇ ਆ, ਪਤਾ ਨਹੀਂ ਲੱਗਦਾ ਪੁਲਿਸ ਨੂੰ, ਮੰਨ ਲਓ ਇਤਲਾਹ ਹੀ ਨਹੀਂ ਦਿੰਦੇ। ਬਹੁਤ ਜ਼ਿਆਦਾ ਮਾੜਾ ਹਾਲ ਹੈ। ਜਿੱਥੇ ਜੀ ਕਰਦਾ ਤੁਸੀਂ ਹਰ ਰੋਜ਼ ਆਪਾਂ ਖਬਰ ਦੇਖੀ ਦੀ ਆ। ਮੈਂ ਤਾਂ ਕਹੂੰਗਾ ਵੀ ਮੁੱਖ ਮੰਤਰੀ ਸਾਹਿਬ ਨੂੰ ਲਾਅ ਐਂਡ ਆਰਡਰ ਦਾ ਧਿਆਨ ਦੇਣਾ ਚਾਹੀਦਾ ਹੈ। ਲੋਕਾਂ ਦੀ ਜਾਨ ਮਾਲ ਦੀ ਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ, ਕਰਨੀ ਚਾਹੀਦੀ ਹੈ, ਪਰ ਅਜੇ ਲਾਅ ਐਂਡ ਆਰਡਰ ਦਾ ਬਹੁਤ ਮਾੜਾ ਹਾਲ ਹੈ।
ਮਾੜਾ ਹਾਲ ਹੈ।
ਹਾਂਜੀ।
ਮਾੜੇ ਹਾਲਾਤਾਂ ਦੇ ਵਿੱਚ ਅੱਜ ਦੇ ਲੋਕ ਨੇ ਜਿਹੜੇ, ਕਈ ਤਾਂ ਕਹਿੰਦੇ ਨੇ ਗੱਲ ਦੱਸਦੇ ਨਹੀਂ, ਅੰਦਰ ਹੀ ਅੰਦਰ ਨੱਪ ਕੇ ਪੈਸਾ ਵੀ ਦੇ ਆਉਂਦੇ ਨੇ।
ਹਾਂਜੀ, ਹਾਂਜੀ।
ਪਰ ਉਦਾਂ ਦੇ ਸ਼ਹਿਰੀ ਲੋਕਾਂ ਨੂੰ ਕਿੱਦਾਂ ਕਿੱਦਾਂ ਦੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ?
ਸ਼ਹਿਰੀ ਲੋਕ ਤਾਂ ਇਸ ਮਸਲੇ 'ਤੇ ਬਹੁਤ ਪਰੇਸ਼ਾਨ ਹੈ। ਮੰਨ ਲਓ ਹਰੇਕ ਆਪਣੀ ਜਿਵੇਂ ਮੈਂ ਮਲੋਟ ਦੀ ਗੱਲ ਕਰਦਾ, ਛੋਟੀਆਂ ਛੋਟੀਆਂ ਮੰਡੀਆਂ, ਜਦੋਂ ਫੋਨ ਆ ਜਾਂਦੇ ਆ ਵਿਚਾਰਿਆਂ ਨੂੰ, ਕਈ ਬੰਦਿਆਂ ਨੂੰ ਤਾਂ ਮੰਨ ਲਓ ਇੱਥੋਂ ਤੱਕ ਹੈ ਵੀ ਬਹੁਤ ਪਰੇਸ਼ਾਨੀ, ਦਿੱਕਤ ਸਾਹਮਣਾ ਕਰਨਾ ਪੈ ਰਿਹਾ। ਪਰ ਮੈਂ ਫਿਰ ਵੀ ਕਹਿੰਦਾ ਵੀ ਸਰਕਾਰ ਨੂੰ ਮਾੜਾ ਲਾਅ ਐਂਡ ਆਰਡਰ ਵਾਲੇ ਪਾਸੇ, ਜਾਨ ਮਾਲ ਦੀ ਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਨੂੰ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਆ, ਐਸਐਸਪੀ ਸਾਹਿਬ ਨੂੰ, ਵੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ, ਵੀ ਇਹਨੂੰ ਤਨਦੇਹੀ ਨਾਲ ਨਿਭਾਉਣਾ ਚਾਹੀਦਾ।
2027 ਦੀ ਗੱਲ ਕਰੀਏ ਤਾਂ ਸਿਆਸਤ ਅੰਦਰ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਸ਼ੁਰੂ ਨੇ।
ਹਾਂਜੀ।
ਤਾਂ ਸ਼ਾਇਦ ਉਹ ਮੀਟਿੰਗਾਂ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ।
ਹਾਂ।
ਤਾਂ ਫਿਰ ਕਿੱਦਾਂ ਦੀ ਸਿਆਸਤ 2027 ਦੀ ਦੇਖੀ ਜਾ ਸਕਦੀ ਹੈ?
2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ।
ਹਾਂ।
ਸਾਡਾ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ, ਹੋਰ ਜਿੰਨੇ ਵੀ ਸੀਨੀਅਰ ਲੀਡਰ ਹੈ, ਬਾਜਵਾ ਜੀ।
ਤੁਸੀਂ ਦਾਅਵੇ ਨਾਲ ਕਹਿ ਰਹੇ ਹੋ ਕਾਂਗਰਸ ਦੀ ਸਰਕਾਰ ਆਏਗੀ?
ਆਊਗੀ, 100% ਆਊਗੀ। ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਸੁਣੀ ਦੀ, ਲੋਕਾਂ ਦੀ ਆਵਾਜ਼ ਹੈ।
ਕਿਸ ਦਾਅਵੇ ਨਾਲ? ਪਬਲਿਕ ਦੀ ਆਵਾਜ਼ ਹੈ।
ਹਾਂਜੀ।
ਪਬਲਿਕ ਤਾਂ ਕਹਿੰਦੇ ਆ ਬਦਲ ਜਾਂਦੀ ਹੈ।
ਨਹੀਂ, ਬਦਲ ਤਾਂ ਜਾਂਦੀ, ਚਲੋ ਅੱਜ ਦੀ ਗੱਲ ਤਾਂ ਪਬਲਿਕ ਦੀ ਤੁਸੀਂ ਪੁੱਛ ਕੇ ਵੇਖ ਲਓ, ਮੰਨ ਲਓ ਕੋਨੇ ਕੋਨੇ ਦੇ ਜਿੱਥੇ ਨੁੱਕੜ ਪਿੰਡਾਂ ਦੇ ਵਿੱਚ ਕਾਂਗਰਸ, ਲੋਕ ਕਹਿੰਦੇ ਵੀ ਕਾਂਗਰਸ ਆਊਗੀ।
ਕਾਂਗਰਸ ਆਊਗੀ।
ਹਾਂਜੀ।
ਕਾਂਗਰਸ ਨੇ ਕੀ ਲੋਕਾਂ ਵਾਸਤੇ ਕੀ ਵਿਜ਼ਨ ਕੀ ਸੋਚਿਆ?
ਨਹੀਂ, ਜਿਹੜਾ ਹੁਣ ਮੰਨ ਲਓ ਇਲੈਕਸ਼ਨ ਹੋਣਾ ਹੈ, ਵੀ ਇਹ ਕੰਡਿਆਂ ਦਾ ਤਾਜ ਹੈ। ਜਦੋਂ ਮੰਨ ਲਓ ਨਵੀਂ ਸਰਕਾਰ ਬਣੂਗੀ, ਕਿਸੇ ਦੀ ਬਣੀ, 5.25 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ। ਵਿਜ਼ਨ ਤਾਂ ਸਾਡੇ ਮੰਨ ਲਓ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਵਿਜ਼ਨ ਦੇਵਾਂਗੇ, ਜਨਤਾ ਨੂੰ ਵਿਜ਼ਨ ਦੇ ਕੇ ਇਲੈਕਸ਼ਨ ਲੜਿਆ ਜਾਊਗਾ।
ਵਿਜ਼ਨ ਦੇ ਕੇ ਇਲੈਕਸ਼ਨ ਲੜੇ।
ਹਾਂਜੀ, ਹਾਂਜੀ।
ਪਰ ਗੱਲ ਕਰੀਏ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੁਸੀਂ ਜ਼ਿਲ੍ਹਾ ਦੇ ਵੀ ਹੋ।
ਹਾਂਜੀ, ਹਾਂਜੀ।
ਜ਼ਿਲ੍ਹਾ ਦੀ ਕਹਿੰਦੇ ਕੋਈ ਵੀ ਮੀਟਿੰਗ ਹੁੰਦੀ ਹੈ, ਕਿਸੇ ਨੂੰ ਟਿਕਟ ਦੇਣੀ ਹੈ, ਕੱਟਣੀ ਹੈ, ਉਹ ਸਭ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਹੇਠ।
ਨਹੀਂ, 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 ਜ਼ਿਲ੍ਹਾ ਪ੍ਰਧਾਨ ਦੀ ਤਾਂ ਨਹੀਂ ਹੈਗੀ, ਮਤਲਬ ਹਾਈ ਕਮਾਂਡ ਦੀ ਕਿ ਚਲੋ ਸਾਡੀ ਰਾਏ ਲੈਂਦੇ, ਅਸੀਂ ਦੇ ਦੇਵਾਂਗੇ, ਵਧੀਆ ਕੈਂਡੀਡੇਟ ਲਿਆਵਾਂਗੇ।
ਰੈਕਮੈਂਡ ਕਰਦੇ ਹੋ ਤੁਸੀਂ?
ਹਾਂ, ਰეკਮੈਂਡ ਕਰਦੇ ਆ। ਚਲੋ ਅਸੀਂ ਚਾਰੇ ਦੇ ਚਾਰੇ ਸੀਟਾਂ ਮੁਕਤਸਰ ਸਾਹਿਬ ਦੀਆਂ ਜਿੱਤਾਂਗੇ।
ਜਿੱਤਾਂਗੇ।
ਹਾਂਜੀ।
ਤੁਸੀਂ ਦਾਅਵੇ ਨਾਲ ਕਹਿ ਰਹੇ ਹੋ?
ਨਹੀਂ, ਮਤਲਬ ਅਸੀਂ ਤਾਂ ਆਪਦਾ ਜ਼ੋਰ ਲਾਉਣਾ, ਬਾਕੀ ਜਿਹੜਾ ਜਿਤਾਉਣੀ ਹੈ ਜਨਤਾ ਨੇ ਜਿਤਾਉਣੀ ਹੈ। ਸਾਡੇ ਵੱਲੋਂ 100% ਜ਼ੋਰ ਲੱਗਿਆ ਜਾਊਗਾ।
ਕੀ ਲੱਗਦਾ ਹੈ, ਮਲੋਟ ਤੋਂ ਜੇ ਜਨਰਲ ਆ ਜਾਂਦੀ ਹੈ?
ਨਹੀਂ, ਰਿਜ਼ਰਵ ਹੀ ਰਹੂਗੀ। ਜਨਰਲ ਆਏ ਨਹੀਂ, ਫਿਰ ਉਦੋਂ ਟਾਈਮ ਵੇਖਾਂਗੇ। ਅਜੇ ਤਾਂ ਆਪਾਂ ਰਿਜ਼ਰਵ ਦੀ ਗੱਲ ਕਰ ਰਹੇ ਹਾਂ, ਮਲੋਟ ਰਿਜ਼ਰਵ ਹੈ, ਰਿਜ਼ਰਵ ਦੀ ਸਾਡੀ ਤਿਆਰੀ ਹੈ।
ਫਿਰ ਸਿਆਸਤ ਕਿਦਾਂ ਦੀ ਹੈ? ਕੌਣ ਹੋ ਸਕਦਾ ਇੱਥੋਂ ਕੈਂਡੀਡੇਟ?
ਨਹੀਂ, ਇਹ ਤਾਂ ਹਾਈ ਕਮਾਂਡ ਸਾਹਿਬ ਦੱਸਣਗੇ, ਮੈਂ ਤਾਂ ਕੌਣ ਆ ਦੱਸਣ ਵਾਲਾ। ਵਧੀਆ ਕੈਂਡੀਡੇਟ ਲਿਆਵਾਂਗੇ ਕੋਈ।
ਤਾਂ ਵਿਕਾਸ ਦੀ ਗੱਲ ਕਰੀਏ, ਇੱਥੋਂ ਦੇ ਮੰਤਰੀ ਨੇ ਵਿਕਾਸ ਕਿਦਾਂ ਦਾ ਦੇਖਿਆ ਇੱਥੇ?
ਚਲੋ ਤੁਸੀਂ ਵੇਖੇ ਹੁਣ ਵਿਕਾਸ ਬਾਰੇ ਮੈਂ ਕੀ ਦੱਸਾਂ ਹੁਣ। ਜੋ ਚਲੋ ਵਧੀਆ ਗੱਲ ਹੈ, ਜੋ ਵਿਕਾਸ ਹੋਣਾ ਚਾਹੀਦਾ ਹਰੇਕ ਸਰਕਾਰ ਹੀ ਕਰਦੀ ਹੈ, ਚੰਗੀ ਗੱਲ ਹੈ। ਮੈਂ ਹੁਣ ਐਵੇਂ ਕਿੰਤੂ ਪਰੰਤੂ ਕਰਾਂ, ਮੈਨੂੰ ਠੀਕ ਨਹੀਂ ਲੱਗਦਾ।
ਇੱਕ ਤੁਹਾਡੇ ਵੱਲੋਂ ਨਗਰ ਕੌਂਸਲ ਦੇ ਵਿੱਚ ਮੁੱਦਾ ਪਾਇਆ ਗਿਆ ਪੇੜ ਦਰਖਤ ਕੱਟਣ ਨੂੰ ਲੈ ਕੇ।
ਹਾਂ, ਉਹ ਨਗਰ ਕੌਂਸਲ ਵੱਲੋਂ ਅਸੀਂ ਮਤਾ ਪਾਇਆ ਸੀ ਵੀ ਹਰੇਕ ਬੰਦਾ ਜਦੋਂ ਕੋਈ ਜੀ ਕਰਦਾ ਦਰਖਤ ਕੱਟ ਦਿੰਦਾ। ਹੁਣ ਅਸੀਂ ਜਿਹੜਾ ਐਵੇਂ ਸਾਡੀ ਮੰਨ ਲਓ ਕਮੇਟੀ ਦੀ ਹੱਦ 'ਚ ਜੇ ਕੋਈ ਦਰਖਤ ਕੱਟੂਗਾ, ਅਸੀਂ ਸਖਤੀ ਕਰਾਂਗੇ ਪੂਰੀ।
ਕਿਸ ਤਰ੍ਹਾਂ ਦੀ ਸਖਤੀ ਰਹਿਣ ਵਾਲੀ?
ਪੂਰੀ ਸਖਤੀ ਕੀਤੀ ਜਾਊਗੀ ਕਿ ਜਿਹੜਾ ਕੋਈ ਦਰਖਤ ਕੱਟੂਗਾ। ਅਸੀਂ ਨਾਲ ਹੀ ਇੱਕ ਹੁਣ ਜਿਵੇਂ ਖਾਲੀ ਪਲਾਟ ਹੈ, ਮੰਨ ਲਓ ਖਾਲੀ ਪਲਾਟ ਹੈ, ਜਿਵੇਂ ਉੱਥੇ ਕੂੜਾ ਕਰਕਟ ਸਿੱਟਦੇ ਆ, ਅਸੀਂ ਉਹਨਾਂ ਪਲਾਟਾਂ ਦੇ ਵੀ ਮਤਾ ਪਾਇਆ, ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਆਖਿਰਕਾਰ ਦੇਖਦੇ ਸ਼ਹਿਰੀ ਇਲਾਕਿਆਂ ਦੇ ਵਿੱਚ ਲੋਕ ਪਲਾਟ ਲੈ ਕੇ ਰੱਖ ਲੈਂਦੇ ਆ।
ਹਾਂਜੀ।
ਉਹਦੀ ਚਾਰ ਦੀਵਾਰੀ ਦੀ ਜੇ ਗੱਲ ਕਰੀਏ, ਚਾਰ ਦੀਵਾਰੀ ਨਹੀਂ ਹੁੰਦੀ, ਭਰਤ ਨਹੀਂ ਪਾਉਂਦੇ ਉਸ ਨੂੰ, ਜਿਹੜਾ ਚਾਰ ਦੀਵਾਰੀ ਕਰਕੇ ਗੇਟ ਨਹੀਂ ਲਾਉਂਦੇ ਉਸ ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਜਿੱਥੇ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਇਹ ਆਮ ਜਿਹੀਆਂ ਗੱਲਾਂ ਨੇ, ਕਿਉਂਕਿ ਇੱਥੇ ਨਸ਼ਿਆਂ ਦੇ ਅੱਡੇ ਬਣ ਜਾਂਦੇ ਨੇ, ਇੱਥੇ ਗੈਰ ਕਾਨੂੰਨੀ ਕੰਮ ਦੇ ਜਿਹੜੇ ਸਿਲਸਿਲੇ ਬਣ ਜਾਂਦੇ, ਲੋਕ ਚੋਰੀ ਦਾ ਸਮਾਨ ਵੀ ਲੈਂਦੇ ਨੇ, ਉਹ ਲੁਕੋ ਦਿੰਦੇ ਨੇ, ਐਦਾਂ ਦਾ ਕੁਝ ਦੇਖਣ ਨੂੰ ਮਿਲਦਾ ਹੈ।
ਅਸੀਂ ਪੂਰਾ ਪ੍ਰੋਪਰ ਪਲਾਟ ਦੇ ਵਿੱਚ ਮਿੱਟੀ ਪਾ ਕੇ ਚਾਰ ਦੀਵਾਰੀ ਗੇਟ ਲਵਾਵਾਂਗੇ। ਅਸੀਂ ਥੋੜੇ ਦਿਨਾਂ 'ਚ, ਮੰਨ ਲਓ ਹੁਣ ਤਾਂ ਮੀਂਹ ਦਾ ਮੌਸਮ ਚੱਲ ਰਿਹਾ, ਪੂਰੀ ਸਖਤੀ ਕਰਾਂਗੇ।
ਸਖਤੀ ਕਰਾਂਗੇ। ਸਖਤੀ ਦੇ ਵਿੱਚ ਕੀ ਕੁਝ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੀਆਂ ਟੀਮਾਂ?
ਸਖਤੀ ਦੇ ਨੋਟਿਸ ਦੇ ਕੇ ਉਹਨਾਂ ਨੂੰ ਕਹਾਂਗੇ ਚਾਰ ਦੀਵਾਰੀ ਕਰੋ, ਮਿੱਟੀ ਪਾਓ। ਮੰਨ ਲਓ ਪਾਣੀ ਖੜ ਜਾਂਦਾ, ਲੋਕ ਕੂੜਾ ਸਿੱਟ ਜਾਂਦੇ ਆ, ਅਸੀਂ ਸਿੱਟਣ ਨਹੀਂ ਦੇਵਾਂਗੇ।
ਅੱਛਾ, ਨੋਟਿਸ ਦੇਤਾ, ਕਾਰਵਾਈ ਉਸ ਤੇ ਤੁਸੀਂ ਕਹਿ ਰਹੇ ਹੋ ਨੋਟਿਸ ਦੀ ਕਾਰਵਾਈ ਹੋਣੀ ਹੈ।
ਹਾਂਜੀ।
ਨਗਰ ਨੋਟਿਸ ਤੋਂ ਬਾਅਦ ਉਸ ਚੀਜ਼ ਤੇ ਅਮਲ ਨਹੀਂ ਕਰਦੇ?
ਨਹੀਂ, ਕਾਨੂੰਨ ਆਪਦਾ ਕੰਮ ਕਰੂਗਾ, ਅਮਲ ਕਿਉਂ ਨਹੀਂ ਕਰਦੇ? ਕਾਨੂੰਨ ਤੋਂ ਵੱਡਾ ਤਾਂ ਕੋਈ ਵੀ ਨਹੀਂ ਹੋ ਸਕਦਾ।
ਤਾਂ ਨਗਰ ਕੌਂਸਲ ਨੇ ਤੁਹਾਡਾ ਵੀ ਕਾਰਜਕਾਲ 4.5 ਸਾਲ ਦੇ ਕਰੀਬ ਹੋ ਚੁੱਕਿਆ ਹੈ।
ਹਾਂਜੀ।
ਤਕਰੀਬਨ 6 ਮਹੀਨੇ ਐਮਸੀ ਦੇ ਚੁਣਾਵ ਦੇ ਵਿੱਚ ਅਜੇ ਰਹਿੰਦੇ ਆ।
ਹਾਂਜੀ।
ਤਾਂ ਕਿਸ ਤਰ੍ਹਾਂ ਲੱਗਦਾ ਹੈ ਕਿ ਸ਼ਹਿਰ ਦੇ ਵਿੱਚ ਹੋਰ ਨਵੀਆਂ ਚੀਜ਼ਾਂ, ਕੋਈ ਵਿਜ਼ਨ ਸੋਚੇ ਨੇ? ਜਿਹੜੇ ਕੰਮ ਤੁਸੀਂ ਕੀਤੇ ਨੇ ਉਸ ਤੋਂ ਇਲਾਵਾ ਵੀ ਕੁਝ ਸੋਚਿਆ?
ਉਹ ਜਿਹੜੇ ਨਗਰ ਕੌਂਸਲ ਦੇ ਕੰਮਾਂ ਦੇ ਨਾ ਆਪਾਂ ਇੱਕ ਦਿਨ ਸਪੈਸ਼ਲ ਇੰਟਰਵਿਊ ਕਰਾਂਗੇ, ਬਹੁਤ ਲੰਮੀ ਲਿਸਟ ਹੈ।
ਜੀ।
ਜਦੋਂ ਮੰਨ ਲਓ ਲਾਸਟ ਉਹਨਾਂ ਨਾਲ ਲਾਸਟ ਮਹੀਨੇ ਆਪਾਂ ਕਰਾਂਗੇ, ਤੁਹਾਨੂੰ ਇੱਕ ਲਿਸਟ ਲਾਵਾਂਗੇ ਕਿੰਨੇ ਕਰੋੜਾਂ ਦੇ ਕਿੰਨਾ ਕੰਮ ਕੀਤਾ। ਤੁਹਾਨੂੰ ਨਹੀਂ, ਸਾਰੇ ਪੱਤਰਕਾਰਾਂ ਨੂੰ ਸੱਦ ਕੇ ਦੱਸੂਗਾ ਵੀ ਆਹ ਕੁਝ ਕੀਤਾ, ਤੁਹਾਡੇ ਸਾਹਮਣੇ ਜੋ ਕੁਝ ਕੀਤਾ।
ਬਿਲਕੁਲ।
ਹਾਂਜੀ।
ਕਾਰਜਕਾਲ ਚੰਗਾ ਰਿਹਾ 4.5 ਸਾਲ?
ਬਹੁਤ ਕਿਰਪਾ ਰਹੀ, ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਮਲੋਟ ਦੀ ਜਨਤਾ ਦਾ ਸਾਥ ਰਿਹਾ। ਜਿੰਨੇ ਵੀ ਮੇਰੇ ਨਗਰ ਕੌਂਸਲ ਮੇਰੇ ਸਾਥੀ ਹੈ, ਉਹਨਾਂ ਦਾ ਵੀ ਸਾਥ ਰਿਹਾ।
ਨਗਰ ਕੌਂਸਲ ਦੇ ਸਾਥੀ, ਤੁਸੀਂ ਲਗਾਤਾਰ ਕੰਮ ਕੀਤੇ ਮਲੋਟ ਵਾਸਤੇ, ਜਿਹੜੇ ਅਨਅਪਰੂਵਡ ਸੀ ਉਹਨੂੰ ਅਪਰੂਵਡ ਵੀ ਕਰਾਉਣ ਚ ਹੈਲਪ ਕੀਤੀ, ਕਾਫੀ ਕੰਮ ਕੀਤੇ ਨੇ।
ਹਾਂਜੀ, ਹਾਂਜੀ।
ਤਾਂ ਲੇਕਿਨ ਕੁਝ ਇਹ ਗੱਲਾਂ ਵੀ ਰਹਿ ਗਈਆਂ ਵੀ ਕੁਝ ਕੰਮ ਮੇਰੇ ਤੋਂ ਨਹੀਂ ਹੋ ਪਾਏ, ਇਹਨਾਂ 6 ਮਹੀਨਿਆਂ ਚ ਹੋਣੀ ਵਾਲੇ
ਉਹ ਪਤਾ ਕੀ ਦਿੱਕਤ ਆਉਂਦੀ ਹੈ, ਚਲੋ ਕੋਈ ਗੱਲ ਨਹੀਂ, ਬਹੁਤ ਕੀਤੇ ਆ, ਕੋਈ ਸਰਕਾਰ ਨਾ ਹੋਣ ਕਰਕੇ ਨਾ ਦਿੱਕਤ ਆਉਂਦੀ ਹੈ, ਉਹ ਕੋਈ ਗੱਲ ਨਹੀਂ, ਚੱਲਦਾ ਹੀ ਰਹਿੰਦਾ।
ਮੈਂ ਪਹਿਲਾ ਸਵਾਲ ਹੀ ਇਹ ਕੀਤਾ ਸੀ ਵੀ ਸਰਕਾਰ ਨਾ ਹੋਣ ਤੇ ਆਪੋਜ਼ਿਟ ਪਾਰਟੀ ਦਾ।
ਕੋਈ ਦਿੱਕਤਾਂ ਆਉਂਦੀਆਂ ਪਰ ਇੰਨੀਆਂ ਨਹੀਂ ਕੋਈ, ਚਲੋ ਚੱਲਦੀਆਂ ਰਹਿੰਦੀਆਂ, ਇਹ ਤਾਂ ਫਿਰ ਤੇ ਜ਼ਿੰਦਗੀ ਦਾ ਹਿੱਸਾ ਹੈ, ਕੋਈ ਗੱਲ ਨਹੀਂ, ਬਹੁਤ ਕੀਤੇ ਕੰਮ, ਬੰਦਾ ਦਾ ਸਾਰੀ ਉਮਰ ਹੀ ਕੰਮ ਚੱਲਦੇ ਰਹਿੰਦੇ ਆ।
ਕੰਮ ਚੱਲਦੇ ਰਹਿੰਦੇ।
ਹਾਂ, ਮੈਂ ਤਾਂ ਕਹਿੰਦਾ ਵੀ ਜਿਹੜਾ ਕੋਈ ਹੋਰ ਗਾਂਹ ਮੰਨ ਲਓ ਕਮੇਟੀ ਆਊਗੀ, ਆਪਾਂ ਕਹਿੰਦੇ ਇਦੂੰ ਜ਼ਿਆਦਾ ਕੰਮ ਕਰੇ ਸ਼ਹਿਰ ਦੇ ਮਸਲੇ।
ਤਾਂ ਹੁਣ ਸਿਆਸਤ ਦਾ ਚੈਪਟਰ ਅਤੇ ਖਤਮ ਹੁੰਦਾ ਤਾਂ ਆਪਾਂ ਨਵੀਂ ਇੱਕ ਗੱਲ ਹੋਰ ਕਰ ਲੈਂਦੇ।
ਹਾਂਜੀ, ਦੱਸੋ।
ਤਾਂ ਸਿਆਸਤ ਦੇ ਨਾਲ ਘਰ ਨੂੰ ਕਿੰਨਾ ਕੁ ਟਾਈਮ ਦੇ ਸਕਦੇ ਹੋ?
ਘਰੇ ਨਹੀਂ ਟਾਈਮ ਦਿੱਤਾ ਜਾਂਦਾ, ਮੈਂ ਤੈਨੂੰ ਸੱਚ ਬੋਲਦਾ ਐਵੇਂ ਤੇਰੇ ਸਾਹਮਣੇ ਵੀ ਘਰੇ ਤਾਂ ਮੇਰੀ ਗੱਲ ਸੁਣ ਲਓ, ਮੈਂ ਆਪਦਾ ਦੱਸਦਾ ਤੁਹਾਨੂੰ ਵੀ ਮੈਨੂੰ 2-2 ਸਾਲ ਤੱਕ ਖੇਤ ਨਹੀਂ ਜਾਇਆ ਜਾਂਦਾ ਤੇ ਘਰੋਂ ਅਸੀਂ ਸਵੇਰ ਨਾਲ ਕਈ ਵਾਰੀ ਫੰਕਸ਼ਨਾਂ ਤੇ ਜਾਣਾ ਹੁੰਦਾ ਹੈ, ਤੜਕੇ ਰਾਤ ਨੂੰ ਕਈ ਵਾਰੀ 10 ਵਜੇ ਜਾਈਦਾ ਹੈ ਤੇ 6-7 ਵਜੇ ਫਿਰ ਨਿਕਲ ਪੈਂਦਾ ਹੈ। ਜਿਹੜਾ ਸਿਆਸਤ ਕਰਨੀ ਹੈ, ਲੋਕ ਸੇਵਾ, ਘਰੇ ਕਿਸੇ ਕੋਈ ਵੀ ਸਿਆਸਤਦਾਨ ਨੂੰ ਬਹੁਤ ਘੱਟ ਟਾਈਮ ਦਿੱਤਾ ਜਾਂਦਾ।
10 ਵਜੇ ਇਹ ਸਿਆਸਤ ਨਹੀਂ, ਮੈਨੂੰ ਨਸ਼ਾ ਲੱਗ ਰਿਹਾ ਹੈ।
ਨਸ਼ਾ ਲਾ ਲਓ ਕੋਈ, ਇਹ ਤਾਂ ਸੇਵਾ ਹੈ ਜਨਤਾ ਦੀ ਜੋ ਕਰਦਾ ਹੈ, ਸੇਵਾ ਇੱਕ ਸ਼ੌਂਕ ਹੈ ਮੰਨ ਲਓ।
ਤਾਂ ਉਸ ਨਾਲ ਫਿਰ ਘਰੇ ਇਫੈਕਟ ਨਹੀਂ ਪੈਂਦਾ? ਘਰੇ ਕਹਿੰਦੇ
ਇਫੈਕਟ ਪੈਂਦਾ, ਹੁਣ ਉਹਨਾਂ ਨੇ ਸਮਝ ਲਿਆ ਵੀ ਐਂ ਹੀ ਕੰਮ ਚੱਲੂਗਾ ਹੁਣ।
ਤਾਂ ਫਿਰ ਇਹ ਜ਼ਿੰਦਗੀ ਦਾ ਸਫ਼ਰ ਯਾਦ ਰਹਿੰਦਾ ਹੈ।
ਹਾਂਜੀ, ਹਾਂਜੀ।
ਤਾਂ ਖਾਸ ਗੱਲਬਾਤ ਸੀ ਬਾਈ ਜਿਹੜੇ ਪ੍ਰੈਜ਼ੀਡੈਂਟ ਸਾਹਿਬ ਨੇ ਨਗਰ ਕੌਂਸਲ ਦੇ ਸ਼ੁਭਦੀਪ ਸਿੰਘ ਬਿੱਟੂ ਜੀ। ਤਾਂ ਉਹਨਾਂ ਨੇ ਜਿਹੜਾ ਆਪਦੇ ਪਰਿਵਾਰ ਨੂੰ ਵੀ ਟਾਈਮ ਦਿੱਤਾ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਵੀ ਵੱਡਾ ਟਾਈਮ ਦਿੱਤਾ, ਤੇ ਕੁਝ ਖਾਸ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਆਖੀਆਂ ਗਈਆਂ। ਲੇਕਿਨ 2027 ਦੀਆਂ ਚੋਣਾਂ ਦੇ ਵਿੱਚ ਦੇਖਣਾ ਹੋਵੇਗਾ ਕਿਸ ਤਰ੍ਹਾਂ ਦੇ ਜਿਹੜੇ ਕੈਂਡੀਡੇਟ ਆਉਂਦੇ ਨੇ, ਕੀ ਕੀ ਇਸ ਸਰਕਾਰ ਨੇ ਕੀ ਵਿਕਾਸ ਕਰਵਾਇਆ, ਕਿਉਂਕਿ 4.5 ਸਾਲ ਨਗਰ ਕੌਂਸਲ ਦੇ ਜਿਹੜੇ ਹੋ ਚੁੱਕੇ ਨੇ, 6 ਮਹੀਨਿਆਂ ਬਾਅਦ ਐਮਸੀ ਦੇ ਚੁਣਾਵ ਨੇ ਮਲੋਟ ਦੇ ਵਿੱਚ ਹੋਣੇ ਨੇ। ਹੁਣ ਦੇਖਣਾ ਹੋਵੇਗਾ ਕਿ ਆਪਣੀ ਦਾਅਵੇਦਾਰੀ ਕਿਹੜੇ-ਕਿਹੜੇ ਐਮਸੀਜ਼ ਨੇ ਉਹ ਲਗਾਉਂਦੇ ਨੇ ਜਾਂ ਫਿਰ ਨਗਰ ਕੌਂਸਲ ਦੀ ਚੇਅਰਮੈਨੀ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਪ੍ਰਧਾਨ ਚੁਣ ਕੇ ਲੋਕ ਚਾਹੁੰਦੇ ਨੇ, ਕੀ ਸਾਹਮਣੇ ਆਵੇਗਾ। Punjab Haryana live ਤੋਂ ਜਤਿਨ ਮਲੋਟ।